ਨਸ਼ਾ ਲੈ ਲੋ ਪਾਹੀ ਨਸ਼ਾ ਲੈ ਲੋ ਪਾਹੀ ਆ ਕੀ ਵੇਚੀਂਦੇ ਆ ਬੰਦਾਂ ਨਸ਼ਾ ਲੈ ਲੋ ਆ ਕੀ ਵੇਚੀਂਦੇ ਨੋ ਬਈ ਨਸ਼ਾ ਵੇਚੀਆ ਦਾ ਵਾਸਤੇ ਨੂੰ ਕੀ ਚਾਹੀਦਾ ਸਨੈਕਟਰ ਕੈਪ 16 ਸੀਸੀਆਂ ਗੋਲੀਆਂ ਟੀਕੇ ਚਿੱਟਾ ਸਮੈਕ ਦਾਸ ਤੈਨੂੰ ਕੀ ਚਾਹੀਦਾ ਸਾਨੂੰ ਡਰ ਨਹੀਂ ਕੋਈ ਕਾਹਦਾ ਡਰਾ ਬੰਦਾ ਪੁਲਿਸ ਨੇ ਬਹੁਤ ਸਖਤਾਈ ਕਰ ਰੱਖੀ ਆ ਵੇਚੀਆ ਨਾਲ ਸ਼ਰੀਆਮ ਰੋਲ ਮੋਡਾਂ ਦੀਆਂ ਮੌਤਾਂ ਹੋ ਜਾਂਦੀਆਂ ਨੇ ਅਸਤਾ ਕਰੋੜਾਂ ਦੀਆਂ ਸੰਪਤੀਆਂ ਬਣਾ ਲਈਆਂ ਹਸਪਤਾਲ ਖੋਲ੍ਹ ਲਿਆ ਆਪ ਦੇ ਜਵਾਬ ਡਾਕਟਰ ਬਣਾ ਲੈ ਲੋਕਾਂ ਦੇ ਲੱਖਾਂ ਜਵਾਕਮਾਰ ਸਨ ਤਾਂ 20 ਸਾਲ ਹੋ ਗਏ ਵੇਚਦਿਆਂ ਨੂੰ ਸਾਰੇ ਪੰਜਾਬ ਨੂੰ ਪਤਾ ਹੈ ਅਸੀਂ ਯੋਗਦਾਨ ਰੱਖਦੇ ਨਾਲ ਸਾਡਾ ਕੋਈ ਕੁਝ ਕਰ ਸਕੇ ਦਸਤੀ ਚਾਹੀਦਾ ਹੁੰਦਾ ਤੈਨੂੰ ਲੈਣਾ ਨਸ਼ਾ ਲੈ ਨਹੀਂ ਗਾਹੋਂ ਨਹੀਂ ਸੋਡੇ ਇਥੇ ਕਮੇਟੀ ਬਣੀ ਸੀ ਨਸ਼ਾ ਰੋਕੂ ਉਹਦਾ ਕੀ ਬਣਿਆ ਉਹ ਬੁਆਦੇ ਪਰਚੇ ਰੋਜ਼ ਤਰੀਕਾ ਨਾਲ ਜਾਂਦੇ ਨੇ ਘਰ ਦੀਆਂ ਕੰਦਾਂਟ ਦਵਾਈਆਂ ਪੁਲਿਸ ਤੋਂ ਸਾਡਾ ਦਾ ਕੁਝ ਕਰਿਆ ਨਹੀਂ ਅਗਲੇ ਨੂੰ ਨੰਗੇ ਸਿਰ ਘਮਾਇਆ ਨਾ ਬਜ਼ਾਰਾਂ 'ਚ ਦੇਖ ਕੀ ਹੋ ਗਿਆ ਉਹਨਾਂ ਨੇ ਇਹਨਾਂ ਦੇ ਕਰਦੇ ਸਾਡੇ ਬੰਦੇ ਨੇ ਯਾਰ ਸਾਨੂੰ ਸਾਨੂੰ ਕਿਵੇਂ ਫੜ ਲੈਣਗੇ ਸਾਡਾ ਪ੍ਰਸ਼ਾਸਨ ਸਾਡਾ ਨਹੀਂ ਕੋਈ ਕੁਝ ਕਰ ਸਕਦਾ ਛੜੀਆਂ ਵੇਚਾਂਗੇ ਜੇ ਲੈਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਡੱਬੇ ਡੱਬੇ ਰਹਿਦੇ ਰੋਜ਼ ਜਵਾਬ ਮਾਰਦੇ ਤੇ ਜਿਹੜੇ ਫੜਾਉਣੇ ਆ ਉਹ ਵੀ ਅਸੀਂ ਆਪ ਫੜਾਉਏਗਾ ਕਹਾਂ ਦੋ ਦੋ ਪੱਤੇ ਦੇ ਦਿੰਨੇ ਆ। ਕਸਤੇ ਨੇ ਵੀ ਆ ਬੰਦਾ ਦੋ ਪੱਤੇ ਲੈ ਕੇ ਗਿਆ ਖਾਨਪੀ ਵਾਲਾਂ ਤੇ ਅਸੀਂ ਪਰਚਾ ਆਪਵਾਉਣੇ ਆ। ਤਾਂ 20 ਸਾਲ ਹੋ ਗਏ ਸਾਨੂੰ ਪਵਾਦਾਂ ਨੂੰ ਪਹਿਲਾ ਸੀਸੀਆ ਮਿਲਿਆ ਪਵਾਉਂਦੇ ਰਹੇ ਆ। ਚਿੱਟਾ ਦੱਸਦੇ ਕਿੰਨਾ ਟਹਿਗਾ ਸ਼ਰਿਆਨ ਕਿ ਲੋਕ ਨੂੰ ਚਿੱਟਾ ਵਿਕਦਾ ਹੈ। ਗ੍ਰਾਮ ਦੋ ਗ੍ਰਾਮ ਵਾਲਾ ਵੀ ਅਸੀਂ ਆਪ ਫੜਵਾਉਣੇ ਆ। ਸਾਡਾ ਨਹੀਂ ਕੋਈ ਕੁਛ ਕਰ ਸਕਦਾ। ਅੱਪਾਂ ਖੜਵਾਈਆਂ ਸੰਕੀਆਂ ਬਣਾ ਲਈਆਂ। ਸਾਡਾ ਕੋਣ ਕੁਛ ਕਰ ਲੂ। ਸਾਡਾ ਸਾ ਅਸੀਂ ਠੰਡ ਦਿੰਨੇ ਆ ਸਰਕਾਰੀ ਹੈ ਸਰਕਾਰਾਂ ਨੂੰ। ਪੈਸੇ ਲੈਨੇ ਹਰੇਕ ਬੰਦੇ ਨੂੰ। ਸਾਡਾ ਕੋਣ ਕੁਤੇਵੇਂ ਕੁਛ ਕਰ ਲੂਗਾ। ਸਾਡਾ ਨਹੀਂ ਕੋਈ ਕੁਛ ਕਰ ਸਕਦਾ ਅਸੀਂ ਜ਼ਹਿਰ ਬਣਾਂਗੇ। ਸਵੇਰੇ ਫੋਟੇ ਜਵਾਕ ਆਉਂਦੇ ਨੇ ਸਾਡੀਆਂ ਦੁਕਾਨਾਂ ਦੇ ਹਾਰੇ ਘੜਦੇ ਨੇ ਆ ਕੇ ਵੀ ਸਾਨੂੰ ਨਸ਼ਾ ਦੇ ਮੋਲੇ ਪੈਸੇ ਹੁੰਦੇ ਨੇ ਹੁਣ ਤਾਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਕੀ ਕਹਿੰਦੇ ਹੁੰਦੇ ਆ ਵੀ ਗਿਆਨ ਆਇਆ ਵੀ ਨਸ਼ਾ ਜਿਹੜਾ ਵੇਚਦੇ ਇਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਹਾਂਜੀ ਆਨੇ ਛੜਿਆ ਵਾ ਕਰੋ ਸਖਤ ਕਾਰਵਾਈ 20 ਵਾਰ ਹੋ ਗਈ ਪਹਿਲਾਂ ਸਾਡੇ ਨਾਲ ਕੁਝ ਹੋਇਆ ਨਹੀਂ ਸਾਡਾ ਘਰ ਕੋਈ ਯੱਤ ਨਹੀਂ ਹੋਈ ਸਾਡੀ ਆਰਬਾ ਹਰਬਾ ਦੀ ਪ੍ਰਾਪਰਟੀ ਸਾਡੇ ਖਿਲਾਫ ਕਿੰਨੇ ਪ੍ਰੂਫ ਨੇ ਇਹ ਤਾਂ ਰੋਜ਼ ਮੋੜ ਸਾਡਾ ਕੋਈ ਮੁਸਲੀ ਕਰ ਸਕਦਾ ਸਾਡਾਂ ਵੀ ਕੋਈ ਮੁਸ ਕਰ ਸਕਦਾ ਤੁਸੀਂ ਦੱਸੋ ਹੀ ਹੁਣ ਨਾ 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 ਹਸਤਾ ਮਰਵਾਵਾਂ ਜਿਹੜਾ ਮਾਣਾ ਮੋਟਾ ਬੋਲੂਗਾ ਇਹ ਨਾ ਹਟੇ ਪਹਿਲਾ ਪਰਚੇ ਪਵਾ ਰੱਖੇ ਨੇ ਕੌਣ ਕੌਣ ਜੇ ਕੰਦਾ ਸੱਚਾ ਚੱਲਦਾ ਸੀ ਗਾਹਾਂ ਹੋਰ ਖਰੀਦ ਲੈਣੇ ਆ ਲੋਕਾਂ ਦਾ ਇਕੱਠ ਸੀ ਆਪ ਵੀ ਉਹ ਕਰ ਲੈਣੇ ਆ ਸਾਨੂੰ ਹਸਾ ਆ ਹਸਤਾ ਰੋਜ਼ ਜਹਰ ਬੰਡਣੀ ਆਂ ਹੀ ਬੰਡਾਂਗੇ ਜੇ ਤੁਸੀਂ ਦੱਸੋ ਬਾਈ ਨੂੰ ਨਹੀਂ ਕਾ ਖਾਲਸਾ ਬਹਿਰ ਵੀ ਫਟੇ ਅਸੀਂ ਨਿੱਕੀ ਕੋਸ਼ਿਸ਼ ਕਰੀਆ ਵੀ ਲੋਕ ਜਾਗ ਪੈਣ ਉਹਨਾਂ ਦੀ ਮੱਜ